ਵੇ ਸ਼ੁਦਾਈਆ ਮੇਰੇ ਪਿੱਛੋਂ ਹਾਲ ਕੀ ਬਣਾ ਲਿਆ। ਇਸ ਬਾਬੇ ਦੇ ਸਿਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਇੱਕ ਲੁੱਲ, ਸੌਰੀ, ਇੱਕ ਦਿਲ ਬਣਿਆ ਹੋਇਆ। ਇੱਕ ਪਾਸੇ ਬਾਬੇ ਦਾ ਦਿਲ ਆ, ਇੱਕ ਪਾਸੇ ਉਸ ਕੁੜੀ ਦਾ ਦਿਲ ਆ। ਵਿੱਚ ਦੀ ਇੱਕ ਤੀਰ ਲੰਘਿਆ ਹੋਇਆ, ਜਿਹੜਾ ਤੀਜਾ ਤੀਰ ਆ ਇੱਕ ਤੀਜੇ ਬੰਦੇ ਨੇ ਮਾਰਿਆ ਹੋਇਆ ਤੀਰ ਆ ਇਹ, ਜਿਹੜਾ ਇਸ ਬਾਬੇ ਨੇ ਉਸ ਕੁੜੀ ਤੋਂ ਵੱਖ ਕਰਕੇ ਲੈ ਗਿਆ। ਇਸ ਇਹ ਬਾਬਾ ਉਹਦੇ ਗਮ ਦੇ ਵਿੱਚ ਆ ਕੇ ਇਹ ਇੱਕ ਬਾਬੇ ਦਾ ਰੂਪ ਧਾਰਨ ਕਰ ਲਿਆ। ਤੁਸੀਂ ਦੇਖ ਸਕਦੇ ਹੋ ਛੋਟੀ ਉਮਰ ਦੇ ਵਿੱਚ ਬਾਬਾ ਬਣ ਗਿਆ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਆਜੋ ਤੁਹਾਨੂੰ ਦੱਸਦੇ ਹਾਂ। ਐ ਵੀ ਮਿੱਤਰੋ, ਅੱਜ ਤੁਹਾਨੂੰ ਮੈਂ ਇੱਕ ਗੱਲ ਦੱਸ ਦੇਣਾ, ਇਸ਼ਕ ਦੇ ਵਿੱਚ ਡੁੱਬ ਕੇ ਬਾਬੇ ਵੀ ਕਈ ਬਣ ਗਏ ਨੇ। ਇਹ ਉਹ ਬਾਬਾ ਜਿਹੜਾ ਇਸ਼ਕ ਦੇ ਵਿੱਚ ਕੁੜੀ ਦੇ ਪਿਆਰ ਦੇ ਵਿੱਚ ਡੁੱਬਿਆ ਸੀ, ਆਖਰ ਨੂੰ ਕੁੜੀ ਕਿਉਂ ਛੱਡ ਕੇ ਗਈ, ਬਾਬਾ ਕਿਵੇਂ ਬਣਿਆ, ਛੋਟੀ ਉਮਰ ਦੇ ਵਿੱਚ ਹੀ ਬਾਬਾ ਬਣ ਗਿਆ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੱਚਾ।
ਕੀ ਹਾਲ ਚਾਲ ਆ ਬਾਬਾ ਜੀ?
ਵਧੀਆ ਬੱਚਾ ਵਧੀਆ।
ਬਾਬਾ ਜੀ ਛੋਟੀ ਉਮਰ ਦੇ ਵਿੱਚ ਬਾਬਾ ਕਿਵੇਂ ਬਣ ਗਏ ਤੁਸੀਂ?
ਬਣਾ ਦਿੰਦੀਆਂ ਬੱਚਾ ਕੁੜੀਆਂ, ਉਹਨਾਂ ਮਾਰੇ ਬਣੇ ਆ।
ਹੂੰ ਹੂੰ
ਕਿਸੇ ਕੁੜੀ ਨਾਲ ਗੱਲ ਸੀ, ਉਹਦੇ ਕਰਕੇ ਆ ਰੂਪ ਚ ਹੋਇਆ ਮੈਂ।
ਹੂੰ ਕੁੜੀ ਨਾਲ ਗੱਲਬਾਤ ਸੀ, ਉਹਦੇ ਕਰਕੇ ਤੁਸੀਂ ਆਹ ਰੂਪ ਦੇ ਵਿੱਚ ਆਏ ਹੋ।
ਹਾਂ ਬੱਚਾ।
ਬਾਬਾ ਆਹ ਕੀ ਮੱਥੇ ਤੇ ਕੀ ਬਣਾਇਆ ਹੋਇਆ?
ਇਹ ਬੱਚਾ ਦਿਲ ਬਣਾਇਆ ਵੀ ਆ।
ਕਿਹਦਾ ਦਿਲ ਆ ਬਾਬਾ ਇਹ?
ਇਹ ਕਿਹਦੇ ਨਾਲ ਆਪਣੀ ਗੱਲ ਬਾਤ ਸੀ, ਕਾਹਟੀ ਜੁੜੀ ਸੀ,
ਅੱਛਾ, ਉਹ ਕੁੜੀ ਦਾ ਦਿਲ ਆ ਇਹ।
ਦਿਲ ਬਣਾਇਆ ਵੀ ਹੈ।
ਤੇ ਆਹ ਵਿੱਚ ਦੀ ਤੀਰ ਕਿਹੜਾ ਵੱਜਿਆ ਹੋਇਆ?
ਤੀਰ ਬਸ ਚਲਾਉਂਦੇ ਹੁੰਦੇ ਆਪਾਂ,
ਇਹ ਇਹ ਜ਼ਖਮ ਬਣ ਗਏ।
ਜ਼ਖਮ ਵੱਜ ਬਣ ਗਏ ਇਹ।
ਕੁੜੀ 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 ਨੂੰ ਪਿਆਰ ਕੀਤਾ ਬਾਬਾ ਤੁਸੀਂ?
ਪਿਆਰ ਮੇਰੇ ਜਿੰਨਾ ਤਾਂ ਮੈਨੂੰ ਲੱਗਦਾ ਮਿਰਜੇ ਨੇ ਵੀ ਨਹੀਂ ਕੀਤਾ ਕਿੰਨਾ ਮੈਂ ਕੀਤਾ।
ਹਾਂ, ਤੁਸੀਂ ਜਿੰਨਾ ਕੀਤਾ।
ਹਾਂਜੀ, ਮੈਂ ਤਾਂ ਬੜਾ ਰੂਹਾਂ ਵਾਲਾ ਪਿਆਰ ਕਰਦਾ ਸੀ ਬੱਚਾ, ਕੋਈ ਲੰਡੂ ਪਿਆਰ ਨਹੀਂ ਸੀ।
ਹੂੰ ਹੂੰ ਤੇ ਬਾਬਾ ਕੀ ਗੱਲ ਕੀ ਬਣੀ ਆ, ਬਾਬੇ ਦੇ ਰੂਪ ਵਿੱਚ ਕਿਵੇਂ ਕਿਵੇਂ ਆ ਗਏ ਤੁਸੀਂ?
ਉਹਨੂੰ ਮੈਂ ਦੱਸਿਆ ਸੀ, ਨਾ ਤਾਂ ਤੈਨੂੰ ਮੈਂ ਪਾਗਲ ਮਿਲਾਂ, ਨਾ ਤੈਨੂੰ ਮੈਂ ਸੋਹਣਾ ਹੋ ਕੇ ਬਣਾ ਮਿਲਾਂ, ਮੈਂ ਕਿਹਾ ਤੈਨੂੰ ਮੈਂ ਜੋਗੀ ਬਣ ਕੇ ਮਿਲੂੰ, ਬਾਬਾ ਬਣ ਕੇ।
ਹੂੰ ਹੂੰ ਬਾਬਾ ਬਣ ਕੇ ਮਿਲੋ। ਲਓ ਜੀ ਦੋਸਤੋ, ਕਹਿੰਦੇ ਵੀ ਕੁੜੀ ਦੇ ਇਸ਼ਕ ਦੇ ਵਿੱਚ ਡੁੱਬ ਕੇ ਬਾਬਾ ਬਣ ਗਿਆ, ਛੋਟੀ ਉਮਰ ਦੇ ਵਿੱਚ ਬਾਬਾ ਬਣ ਗਿਆ। ਬਾਬੇ ਨੇ ਇੱਕ ਮੱਥੇ ਦੇ ਉੱਤੇ ਦਿਲ ਵੀ ਬਣਾਇਆ ਹੋਇਆ, ਵਿੱਚ ਦੀ ਇੱਕ ਤੀਰ ਮਾਰਿਆ ਹੋਇਆ। ਤੀਰ ਦਾ ਮਤਲਬ ਇਹ ਹੈ ਵੀ ਕੁੜੀ ਜਦੋਂ ਉਹਨੂੰ ਛੱਡ ਕੇ ਗਈ ਸੀ, ਬਾਬੇ ਨੇ ਇੱਕ ਤੀਰ ਦਾ ਤੀਰ ਵੀ ਬਣਾ ਕੇ ਵਿੱਚ ਠੋਕਿਆ ਹੋਇਆ ਵੀ ਇੱਕ ਦਿਲ ਇੱਕ ਇੱਕ ਦਿਲ ਤੁਹਾਡਾ, ਇੱਕ ਦਿਲ ਉਹ ਕੁੜੀ ਦਾ,
ਦੋਵੇਂ ਉਹਦੇ ਆ ਬੱਚਾ।
ਦੋਨੇ ਉਹਦੇ। ਤੀਰ ਕਿਹਦਾ ਫਿਰ?
ਤੀਰ ਤਾਂ ਮੰਗਵਾਇਆ ਸੀ ਬਾਹਰੋਂ, ਬਾਹਰਲੇ ਦੇਸ਼ ਚੋਂ ਮੰਗਵਾਇਆ ਸੀ ਬੱਚਾ।
ਕਿੱਥੋਂ ਮੰਗਵਾਇਆ ਸੀ ਬਾਬਾ? ਬਾਹਰਲੇ ਦੇਸ਼ ਮੰਗਾਏ। ਬਾਬਾ ਕਿੰਨੀ ਉਮਰ ਹੈ ਤੇਰੀ?
ਉਮਰ ਹੈਗੀ ਆ ਮੇਰੀ ਸੋਲਾਂ ਸਾਲਾਂ ਦੀ ਬੱਚਾ।
ਸੋਲਾਂ ਸਾਲਾਂ ਦੀ ਉਮਰ ਦੇ ਵਿੱਚ ਹੀ ਬਾਬੇ ਬਣ ਗਏ।
ਸੋਲਾਂ ਸਤਾਰਾਂ ਸਾਲ ਦੀ ਉਮਰ 'ਚ ਆਪਾਂ ਕੁੜੀ ਸੈੱਟ ਕੀਤੀ ਸੀ, ਸੋਲਾਂ ਸਾਲ ਦੀ 'ਚ।
ਕਿਹੜੇ ਬਾਬਾ ਕਿਹੜੇ ਪਾਸੇ ਤੁਰਿਆ ਨਾ?
ਉਹ ਯਾਰ
ਸੋਲਾਂ ਸਾਲ ਦੀ ਤੇਰੀ ਉਮਰ ਆ, ਸਤਾਰਾਂ ਸਾਲ ਦੇ ਵਿੱਚ ਕੁੜੀ ਸੈੱਟ ਕੀਤੀ ਸੀ।
ਬੱਚਾ ਯਾਰ ਨਾ ਪਤਾ ਹੀ ਨਹੀਂ ਲੱਗ ਰਿਹਾ ਕੀ ਕਰੀ ਜਾਂਦਾ ਮੈਂ।
ਕੁਝ ਕੁਝ ਨਹੀਂ ਪਤਾ ਲੱਗ ਰਿਹਾ।
ਨਾ ਨਾ
ਲਓ ਜੀ ਦੋਸਤੋ, ਅੱਛਾ ਬਾਬਾ ਕੁੜੀ ਨਾਲ ਪਿਆਰ ਕਿਵੇਂ ਹੋਇਆ ਸੀਗਾ?
ਪਿਆਰ ਬਸ ਐਂ ਪੜ੍ਹਦੇ ਹੁੰਦੇ ਸੀ, ਕਾਲਜ 'ਚ ਲੱਗਿਆ ਸੀ ਬੱਚਾ ਮੈਂ ਫਰੀਦਕੋਟ, ਉੱਥੇ ਸੈੱਟ ਕੀਤੀ ਸੀ।
ਹੂੰ ਹੂੰ ਹਾਂ ਹੂੰ
ਕੁੜੀ ਵੀ ਵਧੀਆ ਚੰਗੇ ਘਰੋਂ ਸੀ।
ਹੂੰ
ਨਾਂ ਤਾਂ ਮੈਂ ਲੈਣਾ ਨਹੀਂ ਚਾਹੁੰਦਾ ਜਾਤ ਦਾ ਉਹਨਾਂ ਦੀ ਦਾ ਬੱਚਾ।
ਹੂੰ
ਵਧੀਆ ਪਿਆਰ ਕਰਦੀ ਸੀ। ਕਦੋਂ ਯਾਰ ਹੁਣ ਬਾਹਰ ਦੇ ਨਾਲ ਗੱਜ ਜੇ ਨਾ ਯਾਰ ਗੱਡੀਆਂ ਵਾਲੇ ਮਿਲ ਜਾਣ, ਉਦੋਂ ਆਪਾਂ ਨੂੰ ਕੌਣ ਮੂੰਹ ਲਾਉਂਦਾ।
ਹੂੰ ਹੂੰ ਕਿਵੇਂ ਇੱਕੋ ਇੱਕੋ- ਇੱਕੋ ਬੱਸ ਤੇ ਜਾਂਦੇ ਸੀ ਬਾਬਾ ਫਿਰ?
ਮੈਂ ਤਾਂ ਬੱਚਾ ਸਾਈਕਲ 'ਤੇ ਜਾਂਦਾ ਹੁੰਦਾ ਸੀ, ਉਹ ਸਕੂਟਰੀ 'ਤੇ ਆਉਂਦੀ ਹੁੰਦੀ ਸੀ।
ਹੂੰ ਤੇ ਉਹ ਕੁੜੀ? ਉਹ ਸਕੂਟਰੀ ਤੇ ਹੁੰਦੀ, ਤੂੰ ਸਾਈਕਲ ਤੇ ਆਉਂਦਾ ਸੀ। ਅੱਛਾ।
ਹਾਂ, ਆਪਾਂ ਤੋਂ ਲੈਤੀ ਨਹੀਂ ਗਈ, ਉਹ ਘਰੋਂ ਤਕੜੀ ਸੀ।
ਹਾਂ, ਉਹ ਘਰੋਂ ਤਕੜੀ।
ਫਿਰ ਬੱਚਾ ਉਹ ਫਿਰ ਜਾਂਦੀ ਸੀ ਸਕੂਟਰੀ 'ਤੇ, ਆਪਾਂ ਸਾਈਕਲ ਵਾਲੇ ਸੀ।
ਹੂੰ
ਤੇ ਉਹਨੇ ਲਾ ਲਈ ਵੱਡੇ ਵੱਡੇ ਲੋਕਾਂ ਨਾਲ ਯਾਰੀ।
ਪਹਿਲਾਂ ਤੇਰੇ ਨਾਲ ਗੱਲਬਾਤ ਸੀ ਉਹਦੀ?
ਪਹਿਲਾਂ ਬੱਚਾ ਮੇਰੇ ਨਾਲ ਪੈਂਦੀ ਵੀ ਰਹੀ ਆ, ਹੋਰ ਦੱਸ।
ਹੂੰ ਪੈਂਦੀ ਵੀ ਰਹੀ ਹੈ ਤੇਰੇ ਨਾਲ?
ਹੋਰ ਪੈਂਦੀ ਵੀ, ਘੁੰਮਦੀ ਵੀ ਰਹੀ ਆ, ਚੰਡੀਗੜ੍ਹ, ਹਿਮਾਲੀ, ਸ਼ਿਮਲੇ ਸਾਰਾ ਘੁਮਾਇਆ ਵੀ ਉਹਨੂੰ ਮੈਂ ਬੱਚਾ।
ਹੂੰ
ਤੇ ਉਹਨੇ ਮੈਨੂੰ ਜਮਾਂ ਨੰਗ ਕਰਤਾ।
ਜਮਾਂ ਨੰਗ ਕਰਤਾ।
ਆ ਬਾਣਾ ਪਾਈ ਫਿਰਦਾ ਬਾਬਿਆਂ ਦਾ ਮੈਂ ਇਸ ਕਾਰਨ ਚ।
ਹੂੰ ਅੱਛਾ, ਉਹ ਕੁੜੀ ਕੋਲ ਸਕੂਟਰੀ ਸੀਗੀ, ਤੇਰੇ ਕੋਲ ਸਾਈਕਲ।
ਹਾਂ, ਮੇਰੇ ਕੋਲ ਮੇਰੇ ਕੋਲ ਸਾਈਕਲ।
ਹੂਟੇ ਹਾਟੇ ਦਵਾਉਂਦੀ ਸੀ?
ਹੂਟੇ ਦਬਾਉਂਦੀ ਸੀ, ਮੇਰੇ ਕੋਲ ਤਾਂ ਸਾਈਕਲ ਹੀ ਸੀ ਬਾਦਲ ਵਾਲੀ, ਕਿਹੜੀ ਸਕੂਲ ਚੋਂ ਮਿਲਦੀ ਆ।
ਬਾਦਲ ਵਾਲੀ ਸਕੂਲ। ਅੱਛਾ, ਉਹ ਉਹ ਤੈਨੂੰ ਮਿਲੀ ਸੀ ਕਿ ਤੇਰੀ ਭੈਣ ਨੂੰ ਮਿਲੀ ਸੀ?
ਉਹ ਮਿਲੀ ਤਾਂ ਕਿਸੇ ਨੂੰ ਸੀ, ਭੈਣ ਨੂੰ ਹੀ ਮਿਲੀ ਸੀ ਯਾਰ, ਤੇ ਉਹ ਆਪਾਂ ਚਲਾ ਲਈ ਸੀ ਉਹ।
ਹੂੰ ਉਹ ਤੁਸੀਂ ਲ- ਤੁਸੀਂ ਚਲਾਉਣ ਲੱਗ ਗਏ।
ਮੈਂ ਉਦੋਂ ਫਰੀਦਕੋਟ ਰਹਿੰਦਾ ਹੁੰਦਾ ਸੀ, ਇੱਥੋਂ ਤਾਂ ਮੈਂ ਬੱਸ 'ਚ ਹੀ ਲੈ ਕੇ ਗਏ।
ਹਾਂ, ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ ਮੂਹਰੇ ਛਪੀ ਹੋਈ ਹੈ ਉਹਦੇ ਤੇ।
ਛਪੀ ਸੀ, ਫੋਟੋ ਵੀ ਛਪੀ ਸੀ, ਟੋਕਰੀ ਵੀ ਲੱਗੀ ਸੀ ਐਂ ਤਾਂ।
ਹਾਂ, ਟੋਕਰੀ ਵੀ ਲੱਗੀ ਸੀ।
ਟੋਕਰੀ 'ਚ ਬਹਿਣ ਜੋਗਾ ਨਹੀਂ ਛੱਡਿਆ ਉਹ ਕੁੜੀ ਨੇ ਮੈਨੂੰ।
ਬਹਿਣ ਜੋਗਾ ਨਹੀਂ ਛੱਡਿਆ ਹੈਂ।
ਹਾਂਜੀ, ਮੈਂ ਤਾਂ ਕਿਤੇ ਬਾਦਲ ਨੇ ਕੰਮ ਕਰਾਤਾ।
ਹਾਂ। ਅੱਛਾ, ਨਹੀਂ ਫਿਰ ਅੱਛਾ ਬਾਬਾ, ਤੁਸੀਂ ਜਾਂਦੇ ਸੀਗੇ, ਸਾਈਕਲ ਸਟੈਂਡ ਤੇ ਲਾਉਂਦੇ ਸੀਗੇ, ਕਾਲਜ 'ਚ ਪੜ੍ਹਦੇ ਸੀਗੇ। ਅੱਛਾ, ਇਕੱਠੇ ਬਹਿੰਦੇ ਬੁੰਦੇ ਸੀ, ਚਾਹ ਪਾਣੀ ਵੀ ਪੀਂਦੇ ਸੀ?
ਬੁਰਕੀਆਂ ਪਾਉਂਦੀ ਰਹੀ ਆ, ਪਰੌਂਠੇ ਲਿਆ ਲਿਆ ਕੇ ਘਰੋਂ ਮੇਰੇ ਮੂੰਹ 'ਚ।
ਹੂੰ
ਐ ਨਹੀਂ ਇਕੱਠੇ ਬਹਿੰਦੇ ਰਹੇ ਆ, ਬਿਸਕੁਟ ਖਾਂਦੇ ਰਹੇ ਆ, ਕੁਰਕੁਰੇ ਟੇਢੇ ਮੇਢੇ ਵੱਜਦੇ ਆ ਬੱਚਾ ਕਿਹੜੇ ਉਹ ਖਾਂਦੇ ਰਹੇ ਆ, ਕਰੀਮ ਵਾਲੇ।
ਹੂੰ ਟੇਢਾ ਕਰ ਗਈ।
ਕੰਮ ਹੀ ਟੇਢਾ ਹੀ ਕਰ ਗਈ ਜਮਾਂ।
ਕੰਮ ਹੀ ਟੇਢਾ ਕਰ ਗਈ। ਟੇਢੇ ਟੇਢੇ ਮੇਢੇ ਕੁਰਕੁਰੇ ਖਵਾਉਂਦੇ ਸੀ ਬਾਬੇ ਨੂੰ, ਤੇ ਟੇਢੇ ਮੇਢੇ ਹੀ ਕੰਮ ਉਹ ਕਰ ਗਈ। ਬਾਬਾ ਸਾਈਕਲ ਤੇ ਆਉਂਦਾ ਸੀ, ਉਹ ਆਪ ਸਕੂਟਰੀ ਤੇ ਆਉਂਦੀ ਹੁੰਦੀ ਸੀ। ਸਕੂਟਰੀ ਤੇ ਉਹ ਆਉਂਦੀ ਸੀਗੀ ਤੇ ਬਾਬੇ ਨੂੰ ਉਹ ਪਿਆਰ ਕਰਦੀ ਸੀ, ਪਰ ਬਾਬੇ ਨਾਲ ਧੋਖਾ ਕਿਵੇਂ ਹੋਇਆ ਬਾਬਾ? ਧੋਖਾ ਕਿਵੇਂ ਹੋਇਆ?
ਹੋਟਲ 'ਚ ਹੋਇਆ ਸੀ ਪੁੱਤ ਆਪਣਾ ਧੋਖਾ।
ਧੋਖਾ ਕਿਵੇਂ ਬਾਬਾ, ਹੋਟਲ 'ਚ ਕਿਵੇਂ?
ਉਹ ਮੈਨੂੰ ਤਾਂ ਗੱਪ ਮਾਰ ਕੇ ਜਾ ਵੜੀ ਪੁੱਤ ਉਹ, ਕਹਿੰਦੀ ਮੈਂ ਜਾਨੀ ਆ ਘਰੇ, ਤੇ ਕੁਦਰਤੀ ਮੈਂ ਹੋਟਲ 'ਚ ਰਾਤ ਰਹਿਣੀ ਸੀ।
ਹੂੰ ਹੂੰ ਉਸੇ ਉਸੇ ਹੋਟਲ 'ਚ ਤੁਸੀਂ ਕਦੋਂ ਰਾਤ ਰਹੇ? ਤੁਸੀਂ ਕਿਸੇ ਕੁੜੀ ਨਾਲ ਰਹਿਣਾ?
ਨਾ ਨਾ ਬੱਚਾ, ਉੱਥੇ ਜਨਮ ਦਿਨ ਸੀ।
ਕਿਹਦਾ ਜਨਮ ਦਿਨ?
ਮੇਰਾ ਹੀ ਜਨਮ ਦਿਨ ਸੀ।
ਅੱਛਾ।
ਸਾਹਮਣੇ ਦੂਜੇ ਸੋਲਾਂ ਨੰਬਰ ਕਮਰੇ 'ਚ ਸੀ ਉਹ, ਤੇ ਮੇਰਾ ਸਤਾਰਾਂ ਨੰਬਰ।
ਅੱਛਾ। ਤੇਰਾ ਸਤਾਰਾਂ ਨੰਬਰ।
ਤੇ ਉੱਥੇ ਕਦੋਂ ਵੇਖਿਆ ਮੈਂ ਕਿਸੇ ਮੁੰਡੇ ਨਾਲ ਕ- ਹੋਟਲ ਦੇ ਵਿੱਚ ਕਮਰੇ 'ਚ ਵੜ ਗਈ, ਤੇ ਉੱਥੋਂ ਪਤਾ ਲੱਗਿਆ ਪੁੱਤ ਮੈਨੂੰ।
ਹੂੰ ਪਛਾਣ ਕਿਵੇਂ ਆਈ ਬਾਬਾ?
ਪਛਾਣ ਬਾਬਾ ਮੈਨੂੰ ਚੱਪਲਾਂ ਤੋਂ ਹੋਈ ਹੈ ਬੱਚਾ ਉਹਦੇ ਤੋਂ।
ਅੱਛਾ, ਚੱਪਲਾਂ ਤੋਂ ਕਿਵੇਂ ਬਾਬਾ?
ਚੱਪਲਾਂ ਮੈਂ ਚੱਕ ਲੈਣਾ ਆਪਦੇ ਨਾਲ ਰੱਖ ਦਿੰਦਾ ਉੱਥੇ।
ਹਾਂ।
ਉਹਨੂੰ ਮੇਰੀਆਂ ਚੱਪਲਾਂ ਉਹਨੇ ਦਵਾ ਕੇ ਦਿੱਤੀਆਂ ਸੀ ਮੈਨੂੰ, ਮੈਂ ਉਹਨੂੰ ਦਵਾ ਕੇ ਦਿੱਤੀਆਂ ਸੀ।
ਹੂੰ ਹਾਂ।
ਤੇ ਉਹ ਚੱਪਲਾਂ ਮੈਂ ਆਪ ਰੱਖ ਲੈਣਾ, ਤੇ ਦੂਜੀਆਂ ਸੀ ਕਿਹੜੀਆਂ ਮੇਰੀਆਂ ਸਲੀਪਰ ਜੇ ਪਾਉਂਦੇ ਹੁੰਦੇ ਆਪਾਂ, ਤੇ ਉਹ ਉਹਨੂੰ ਦਿੱਤੇ।
ਹਾਂ ਹੂੰ ਅੱਛਾ, ਉੱਥੋਂ ਤੈਨੂੰ ਪਛਾਣ ਆ ਗਈ ਵੀ ਇਹ ਸਲੀਪਰ ਤਾਂ ਮੇਰੇ ਆ।
ਤੇ ਮੁੜ ਕੇ ਇਦੋਂ ਬਾਅਦ ਕਹਿੰਦੀ ਮੈਨੂੰ, ਹਾਂ, ਤੇ ਮੈਨੂੰ ਕਹਿੰਦੀ ਫੋਨ ਨਾ ਲਾਈ ਅੱਜ ਤੋਂ ਬਾਅਦ ਮੈਨੂੰ।
ਹੂੰ ਕੀ ਕਿਉਂ ਕਿਉਂ ਫੋਨ ਕਦੋਂ ਲਈ?
ਤੇ ਮੈਂ ਬੱਚਾ ਲਾਇਆ। ਕਦੋਂ ਹੁਣ ਹੈਗੀ ਉਹਦੀ ਗੱਲਬਾਤ ਯਾਰ, ਥਾਂ ਥਾਂ ਮੂੰਹ ਮਾਰਨਾ ਜਨਾਨੀ ਨੇ।
ਹੂੰ ਬਾਬਾ।
ਫੇਰ ਕੀ ਬੱਚਾ ਯਾਰ, ਥਾਂ ਥਾਂ ਮੂੰਹ ਮਾਰਨ ਵਾਲੀ ਜਨਾਨੀ ਆਪਣੇ ਨਾਲ ਕਿੱਥੇ ਟਿਕਦੀ।
ਅੱਛਾ, ਫਿਰ ਜਦੋਂ ਬਾਬਾ ਤੁਹਾਡੇ ਨਾਲ ਧੋਖਾ ਹੋ ਗਿਆ, ਤੁਹਾਡੀ ਗੱਲਬਾਤ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਗਲਤ ਆ ਕੁੜੀ, ਹਨਾ, ਉਸ ਤੋਂ ਬਾਅਦ ਤੁਸੀਂ ਕਿਵੇਂ ਬਾਬੇ ਦੇ ਰੂਪ ਦੇ ਵਿੱਚ ਕਿਵੇਂ ਆਏ?
ਹੁਣ ਬੱ- ਹੁਣ ਬੱਚਾ ਨਾ ਅਗਲੇ ਦਾ ਹੁਣ ਕਿਵੇਂ ਮੇਰੇ ਨਾਲ ਹੋਈ ਆ, ਕਈ ਮੁੰਡਿਆਂ ਨੂੰ ਹੋਰਾਂ ਨਾਲ ਵੀ ਹੋ ਜਾਂਦੀ ਆ, ਉਹਨਾਂ ਨੂੰ ਮੈਂ ਇਹ ਹੋਣ ਨਹੀਂ ਦੇਣੀ ਚੀਜ਼।
ਹੂੰ ਹੂੰ
ਮੈਂ ਉਹਨਾਂ ਵਾਸਤੇ ਬਣਿਆ,
ਉਹਨਾਂ ਵਾਸਤੇ ਬਣੇ ਕਿਵੇਂ ਹੋ ਤੁਸੀਂ? ਕਿਸੇ ਬਾਬੇ ਕੋਲ ਜਾਂਦੇ ਹੁੰਦੇ ਸੀ?
ਉਹਨਾਂ ਵਾਸਤੇ। ਨਾ ਨਾ, ਆਪਾਂ ਨੂੰ ਰੱਬ ਤੋਂ ਹੀ ਆਈ ਹੈ ਦੇਣ।
ਹੂੰ ਹਾਂ, ਸੁਪਨਾ ਕੀ ਆਇਆ ਸੀ?
ਸੁਪਨਾ ਆਇਆ ਸੀ ਰਾਤ ਨੂੰ ਮੈਨੂੰ, ਸੁਪਨਾ ਮੈਨੂੰ ਆਇਆ ਸੀ ਤੂੰ ਕਿਹੜੀਆਂ ਕੁੜੀਆਂ ਛੱਡ ਜਾਂਦੀਆਂ ਮੁੰਡਿਆਂ ਨੂੰ, ਤੂੰ ਉਹਨਾਂ ਦੇ ਘਰ ਵਸਾਉਣੇ ਆ।
ਹੂੰ ਉਹਨਾਂ ਦੇ ਘਰ ਤੁਸੀਂ ਵਸਾਉਣੇ ਆ? ਹੈ,
ਹਾਂ, ਸੁਪਨਾ ਆਇਆ ਸੀ ਮੈਨੂੰ ਪੰਜ ਕੁੜੀਆਂ ਦਾ, ਤੇ ਉਹਨਾਂ ਦੀ ਹੁਣ ਮੈਂ ਗੱਲ ਕਰਾ ਰਿਹਾ।
ਪੰਜ ਕੁੜੀਆਂ ਦਾ। ਹੂੰ ਹੂੰ ਹਾਂ,
ਇੱਕ ਦੀ ਤਾਂ ਬਣ ਗਿਆ ਕੰਮ ਮੈਨੂੰ ਲੱਗਦਾ, ਅੱਜ ਮੇਰੇ ਕੋਲ ਹੁਣੀ ਗਿਆ ਕਿ, ਤੇ ਹੁਣ ਚਾਰ ਰਹਿ ਗਏ, ਚਾਰਾਂ ਦਾ ਪਾਉਣਾ ਮੈਂ ਦਾਣਾ ਕੁੱਲੀ 'ਚ।
ਚਾਰ ਰਹਿ ਗਏ। ਅੱਛਾ, ਮਤਲਬ ਤੁਸੀਂ ਤਾਂ ਕਰਕੇ ਬਾਬੇ ਬਣੇ ਹੋ, ਜਿਵੇਂ ਤੁਹਾਡੇ ਨਾਲ ਹੋਈ ਆ ਕਿਸੇ ਹੋਰ ਮੁੰਡੇ ਨਾਲ ਨਾ ਹੋਵੇ। ਉਹਨਾਂ ਨੂੰ ਇਹੋ ਜਿਹੀ ਕਰਮਾਤ ਕਰਾਮਾਤ ਕਰਕੇ ਦਿੰਦੇ ਹੋ ਵੀ ਕੋਈ ਜਾਦੂ ਟੋਣਾ ਕਰਕੇ ਦਿੰਦੇ ਹੋ?
ਉਹ ਬੱਚਾ ਕਰਕੇ ਦਿੰਨਾ ਤਾਂ ਹੈ, ਮੈਂ ਟੂਣਾ ਸੱਪਾ ਸਭ ਹੀ ਕਰਕੇ ਦਿੰਨਾ।
ਹੂੰ
ਮੈਂ ਮੈਂ ਵੱਧ ਤਾਂ ਇਹੀ ਕਰਦਾ, ਛੱਡੇ ਛਡਾਈ ਸਾਰਿਆਂ ਨੇ ਝੋਲੀ ਪਾਈ, ਉਹ ਕੰਮ ਕਰ ਰਿਹਾ ਮੈਂ, ਝੋਲੀ ਪਾ ਰਿਹਾ ਹੁਣ ਮੈਂ ਬੰਦੇ।
ਛੱਡੇ ਛੜਾਏ। ਹਾਂ, ਝੋਲੀ ਪਾ ਰਹੇ ਹੋ ਬੰਦੇ।
ਹਾਂ, ਕਿਹੜੇ ਹੁਣ ਛੱਡ ਜਾਂਦੇ
ਅੱਛਾ, ਉਹ ਕੁੜੀ ਨੂੰ ਪਤਾ ਲੱਗ ਗਿਆ ਬਾਬਾ ਤੁਸੀਂ ਬਾਬੇ ਬਣ ਗਏ?
ਤੇ ਉਹਨੂੰ ਪਤਾ ਹੀ ਹੈ, ਫਕੀਰ ਬਣ ਕੇ ਡੇਲੀ ਮੂਹਰ ਦੀ ਲੰਘਦਾ ਮੈਂ, ਲੈ ਕੇ ਡੋਲਣੀ ਚਾਹ ਵਾਲੀ, ਸਟੇਸ਼ਨ 'ਤੇ ਰਹਿਣਾ ਮੈਂ।
ਹਾਂ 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 ਸਟੇਸ਼ਨ ਤੇ ਰਹਿਣਾ।
ਹਾਂ, ਉਹਦੇ ਸਾਹਮਣੇ ਲੰਘਦਾ, ਉਹ ਮੈਨੂੰ ਵੇਖ ਕੇ ਨੀਵੀਂ ਪਾ ਲੈਂਦੀ ਆ, ਮੈਂ ਬੈਗ
ਹਾਂ ਹਾਂ ਕਦੇ ਉਹਨੇ ਇਹ ਨਹੀਂ ਕਿਹਾ ਵੀ ਜ਼ਾਲਮਾ ਵੀ ਮੇਰੇ ਪਿੱਛੇ ਹਾਲ ਕੀ ਬਣਾ ਲਿਆ?
ਉਹ ਐਂ ਊਂ ਇਹਦਾ ਕੋਈ ਕੋਈ ਕਹਿੰਦਾ ਨਾ, ਦਿਲਾਂ ਤੋਂ ਕਹਿੰਦੇ ਨਾ ਮਾ, ਕਈ ਵਧੀਆ ਕਿਹੜੀ ਗਰੀਬ ਘਰੋਂ ਕੁੜੀ ਹੁੰਦੀ ਆ।
ਹਾਂ, ਨਾਂ ਨੂੰ ਵੀ ਛਪਾਈ ਸੀ ਬਾਬਾ, ਕਹਿੰਦੇ ਤੁਸੀਂ ਹੱਥ ਤੇ ਨਾ।
ਨਾ ਨੂੰ ਦਾ ਬੱਚਾ ਸਪਾਇਆ ਵਿਆ ਤਾਸ਼ ਦਾ ਪੱ
ਕਿਆ ਬਾਤ ਆ। ਤਿਆਸ ਤਾਸ ਦਾ ਪੱਤਾ ਕਾਹਤੋਂ ਛਪਾਇਆ ਸੀ?
ਉਹਨੇ ਸਪਾ ਕੇ ਦਿੱਤਾ ਸੀ।
ਹਾਂ,
ਤਾਸ਼ ਖੇਡਦੀ ਛੋਟੀ ਹੁੰਦੀ,
ਛੋਟੀ ਹੁੰਦੀ ਤਾਸ ਖੇਡਦੀ ਸੀ ਉਹ।
ਤਾਸ਼ ਖੇਡਦੀ ਸੀ। ਹਾਂ, ਤਾਸ਼ ਖੇਡਦੀ ਸੀ ਉਹ।
ਤਾਸ ਖੇਡਦੀ ਸੀ ਬਾਬਾ, ਤੇ ਬਾਬੇ ਦੇ ਹੱਥ ਦੇ ਉੱਤੇ ਉਹਨੇ ਆਪਦਾ ਨਾਂ ਵੀ ਲਿਖਾਇਆ ਤੇ ਤਾਸ ਦੇ ਪੱਤੇ ਵੀ ਛਪਾਏ। ਕੁੜੀ ਦੇ ਸਿਸਟਮ ਮਤਲਬ ਬਾਬੇ ਨਾਲ ਯਾਦਾਂ ਬਹੁਤ ਜੁੜੀਆਂ ਹੋਈਆਂ ਸੀ। ਜਦੋਂ ਬਾਬਾ ਲੰਘਦਾ ਜਾਂ ਸ਼ਹਿਰ ਦੇ ਵਿੱਚ ਦੀ ਲੰਘਦਾ, ਉਹ ਵੀ ਲੰਘਦੀ ਹੈ ਪਰ ਨੀਵੀਂ ਪਾ ਲੈਂਦੀ ਆ ਉਹ ਕੁੜੀ ਇਹਨੂੰ ਵੇਖ ਕੇ ਬਾਬੇ ਨੂੰ। ਬਾਬਾ ਇਸ ਕਰਕੇ ਬਾਬਾ ਬਣਿਆ ਵੀ ਜਿਵੇਂ ਬਾਬੇ ਨਾਲ ਹੋਈ ਆ ਉੱਦਾਂ ਕਿਸੇ ਹੋਰ ਕੁੜੀ ਨਾਲ ਨਾ ਹੋਵੇ। ਅੱਛਾ ਬਾਬਾ, ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਸ਼ਿਕ ਬਣੇ ਫਿਰਦੇ ਆ, ਜਿਹੜੇ ਬਾਬਾ ਜਿਹਨੇ ਜਿਹਨੇ ਆਸ਼ਿਕਾਂ ਜਿਨ੍ਹਾਂ ਦੀ ਸਹੇਲੀਆਂ ਹੈਗੀਆਂ ਉਹਨਾਂ ਉਹ ਧੋਖਾ ਕਰ ਜਾਂਦੀਆਂ, ਉਹ ਕੀ ਕਰਨ? ਉਹ ਬਾਬੇ ਬਣਨ ਕਿ ਕੋਈ ਚੰਗੇ ਰਾਹ ਪੈਣ ਜਾਂ ਕੋਈ ਕੰਮ ਕਰਨ?
ਚੰਗੇ ਰਾਹ ਦਾ ਪੁੱਤ ਕੋਈ ਵੀ ਨਹੀਂ ਪੈਂਦਾ ਆਪਣੇ ਕਹਿਣ 'ਤੇ।
ਹੂੰ
ਹੁਣ ਮੈਂ ਤਾਂ ਐਂ ਕਹਿੰਦਾ ਕਿਹੜੀ ਨਾ ਗੱਲ ਆ, ਚੁੱਪ ਕਰਕੇ ਤੇ ਵਿਆਹ ਕਰਾ ਕੇ ਘਰੇ ਲਿਆਵੇ।
ਹੂੰ ਹਾਂ
ਹੁਣ ਤਾਂ ਆਹ ਹੱਲ ਆ, ਤੇ ਕੋਈ ਹੱਲ ਨਹੀਂ। ਕੋਈ ਬਾਹਲਾ ਵੀਰਿਆ ਵੀ ਆ ਕੰਮ ਤਾਂ ਮੇਰੇ ਕੋਲ ਆ ਜਾਣ, ਮੈਂ ਕਰ ਦੂੰ ਟਿਕਾ ਉਹਨਾਂ ਦਾ।
ਤੁਸੀਂ ਕਿਵੇਂ ਕਰੋਗੇ?
ਕੁੜੀ ਛੱਡ ਕੇ ਜਾਣੀ ਪਊਗੀ ਆਪਣੇ ਕੋਲ ਚਾਰ ਦਿਨ, ਉਹ ਮੁੰਡੇ ਨੂੰ ਤੂੰ ਜਾਣਾ ਪਊਗਾ ਉਹਨੂੰ।
ਹੂੰ ਹਾਂ
ਤੇ ਮੈਂ ਦੇ ਉੱਥੇ ਮੇਰੇ ਕੋਲ ਡੇਰਾ ਥੱਲੇ ਬਣਾਈ ਵੇ ਕੁੜੀ ਆਪਣੀ, ਉਹਦੇ 'ਚ ਛੱਡੂੰਗਾ ਕੁੜੀ ਨੂੰ ਉੱਥੇ ਭੂਤਾਂ ਦੇ ਨੇੜੇ ਚਿੜੇ ਫੇਰ।
ਹਾਂ ਹਾਂ ਭੂਤਾਂ ਵੀ ਰੱਖਦੇ ਹੋ? ਭੂ- ਭੂਤਾਂ ਵੀ ਕੱਢਦੇ ਹੋ?
ਹਾਂ ਬੱਚਾ, ਸਾਰਾ ਕੁਛ ਆਪਣੇ ਕੋਲ।
ਅੱਛਾ
ਚੇਲੇ ਰੱਖੇ ਮੇਰੇ ਸੱਤ ਮਾਲਸ ਤੇ ਮੇਰੀ ਵਿਖਾਊਂ ਉਹ ਵੀ ਤੁਹਾਨੂੰ ਅਗਲੀ ਵੀਡੀਓ 'ਚ ਮੈਂ ਵਿਖਾਊਂਗਾ।
ਅੱਛਾ, ਅਗਲੀ ਵੀਡੀਓ 'ਚ
ਹਾਂ,
ਬਾਬਾ ਜੀ, ਮਾਂ ਪਿਓ ਨਹੀਂ ਬੋਲਦੇ ਵੀ ਤੁਸੀਂ ਕਿ ਕਿੱਧਰਲੇ ਪਾਸੇ ਰਾਹ ਪੈ ਗਿਆ ਪੁੱਤ, ਚੰਗਾ ਭਲਾ ਸੀਗਾ, ਛੋਟੀ ਉਮਰ ਦੇ ਵਿੱਚ ਬਾਬਾ ਬਣ ਗਿਆ, ਆਪਾਂ ਤਾਂ ਇਹ ਚੀਜ਼ਾਂ ਸੋਚੀਆਂ ਨਹੀਂ ਸੀਗੀਆਂ ਤੇ ਜਿਹੜੇ ਪਾਸੇ ਤੁਸੀਂ ਤੁਰ ਗਏ।
ਇਹ ਇਹ ਮਾਂ ਪਿਓ ਸੁਣ- ਪੁੱਛ- ਪੁੱਛਦੇ ਆ ਕੁਛ?
ਪੁੱਤ ਮਾਂ ਪਿਓ ਨੂੰ ਤਾਂ ਪਤਾ ਹੀ ਨਹੀਂ ਸਾਡਾ ਮੁੰਡਾ ਇੱਧਰਲੇ ਪਾਸੇ ਆ, ਉਹਨਾਂ ਦਾ ਗੱਪ ਮਰੇ ਵੇ ਦੁਬਈ 'ਚ ਗਿਆ ਵੀ ਮੈਂ, ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਪੈਸੇ ਪਾ ਦਿੰਦਾ ਮੈਂ।
ਹੂੰ ਹੂੰ ਪੈਸੇ ਬਥੇਰੇ ਬੰਦੇ ਬਾਬਾ ਕੰਮ 'ਚ।
ਪੈਸੇ ਆਪਾਂ ਨੂੰ ਬਣ ਜਾਂਦਾ ਮਹੀਨੇ ਦਾ ਵੀਹ ਹਜ਼ਾਰ ਰੁਪਈਆ।
ਹੈਂ ਬਾਬਾ ਉਹ ਗੱਲ ਤਾਂ ਸੱਚ ਹੋ ਗਈ, ਕਹਿੰਦਾ ਪ- ਪ- ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਇੱਟ ਚੱਕੇ ਤੋਂ ਸਿੰਗਰ ਨਿਕਲਦਾ ਹੁੰਦਾ ਸੀ, ਇੱਟ ਚੱਕੇ ਤੋਂ ਹੁਣ ਬਾਬਾ ਨਿਕਲਦਾ। ਇਹ ਗੱਲ ਸੱਚੀ ਹੈ?
ਹਾਂ ਬਾਬਾ ਨਿਕਲਦਾ ਬੱਚਾ, ਸਟੂਲੇ ਵੀ ਨਿਕਲਦੇ ਐਂ ਤਾਂ।
ਹੈਂ ਸਟੂਲੇ ਤਾਂ ਚੱਲ ਬਾਬਾ ਨਿਕਲ ਹੀ ਜਾਂਦੇ ਆ, ਉਹ ਵੀ ਪ੍ਰਮਾਤਮਾ ਦੀ ਦੇਣ ਆ, ਤੇ ਤੁਸੀਂ ਬਾਬੇ ਕਾਹਤੋਂ ਬਣੀ ਜਾਂਦੇ ਹੋ?
ਬਾਬੇ ਹੁਣ
ਤੁਹਾਨੂੰ ਕੋਈ ਪੜ੍ਹੀ ਪੜ੍ਹਾਈ ਕੀਤੀ ਹੋਈ ਹੈ ਤੁਸੀਂ?
ਪੜ੍ਹਾਈ ਮੇਰੀ ਪਲੱਸ ਵਨ ਕੀਤੀ ਵੀ ਆ।
ਵੈਸੇ ਬਾਬੇ ਪ੍ਰ- ਬਾਬੇ ਪ੍ਰਤੀ ਕਿਸੇ ਗੁਰੂ ਪ੍ਰਤੀ ਪੜ੍ਹਾਈ ਕੀਤੀ ਹੈ ਕੋਈ, ਵੀ ਕਿਵੇਂ ਬਾਬੇ ਨੂੰ ਲੈ ਕੇ ਆਉਣਾ, ਕਿਵੇਂ ਮਿਲਣਾ ਉਹਨੂੰ, ਕਿਵੇਂ ਗੱਲਾਂ ਬਾਤਾਂ ਕਰਨੀਆਂ, ਇਹੋ ਜਿਹੀ ਕੋਈ ਗੱਲਬਾਤ?
ਨਹੀਂ ਬੱਚਾ, ਬੱਚਾ ਉਹ ਤੈਨੂੰ ਦੱਸਤਾ ਸਾਰਾ ਕੁਛ, ਤੂੰ ਵੀ ਕੱਲ੍ਹ ਨੂੰ ਬਾਣਾ ਪਾ ਕੇ ਉਹ ਬਣ ਜਾਏਗਾ ਚੇਲਾ।
ਹਾਂ ਹਾਂ
ਐਂ ਮੈਂ ਦੱਸ ਨਹੀਂ ਸਕਦਾ, ਗੁਣ ਨਹੀਂ ਦੇ ਸਕਦਾ ਬੱਚਾ ਮੈਂ ਆਪਦਾ।
ਗੁਣ ਨਹੀਂ ਦੇ ਸਕਦੇ ਹੈਂ।
ਨਾ ਨਾ,
ਮਾਂ ਪਿਓ ਕੁਛ ਨਹੀਂ ਬੋਲਦਾ ਕਿ ਮਾਂ ਪਿਓ ਨੂੰ ਪਤਾ ਹੀ ਨਹੀਂ?
ਦੁਬਈ ਦਾ ਗੱਪ ਮਾਰਿਆ ਬੱਚਾ ਮੈਂ।
ਦੁਬਈ ਦਾ ਗੱਪ ਮਾਰਿਆ ਹੋਇਆ ਬਾਬਾ ਵੀ ਦੁਬਈ ਗਿਆ ਹੋਇਆ, ਵੀ ਘਰਦਿਆਂ ਨੂੰ ਪਤਾ ਨਹੀਂ ਵੀ ਬਾਬਾ ਬਣ ਗਏ ਹੈ ਤੁਸੀਂ, ਤੇ ਘਰੇ ਪੈਸੇ ਭੇਜੀ ਜਾਂਦੇ ਹੋ।
ਹਾਂ ਪੈਸੇ ਭੇਜੀ ਦੇ ਬੱਚਾ, ਪੈਸੇ ਫੋਨ 'ਤੇ ਮਿਲੀਦਾ ਪੁੱਤ, ਉਦੋਂ ਲੀੜੇ ਲਾਹ ਦਈਦੇ ਆ ਉਦੋਂ ਕੰਮ।
ਹੈਂ ਕਦੇ ਮਿਲੇ ਨਹੀਂ ਉਹਨਾਂ ਨੂੰ? ਹੈਂ ਹੈਂ ਬਾਬਾ ਕਹਿੰਦਾ ਭਵਿੱਖਬਾਣੀਆਂ ਵੀ ਬਹੁਤ ਕਰਦੇ ਹੋ ਤੁਸੀਂ, ਕਈ ਵਾਰੀ ਉਹ ਸੱਚ ਵੀ ਨਹੀਂ ਹੁੰਦੀਆਂ ਤੁਹਾਡੀਆਂ ਭਵਿੱਖਬਾਣੀਆਂ।
ਨਹੀਂ ਬੱਚਾ, ਮੈਂ ਤਾਂ ਹੱਥ ਵੀ ਵੇਖ ਲੈਣਾ,
ਹੱਥ ਵੇਖ ਲੈਂਦੇ ਹੋ, ਮੇਰਾ ਇੱਥੋਂ ਦੇ ਅੱਗੇ ਦੱਸੋ ਕੀ
ਤੇਰੇ ਹੱਥ 'ਚ ਬਰਕਤ ਹੈ ਨਹੀਂ ਬੱਚਾ, ਲੈਣਾ ਹੀ ਬਾਹਲੀਆਂ ਬਣਦੀਆਂ, ਲੈਣਾ ਹੀ ਬਾਹਲੀਆਂ ਬਣਦੀਆਂ ਬੱਚਾ।
ਕਿਉਂ ਬਰਕਤ ਕਿਵੇਂ ਕਿਵੇਂ ਲੈਣ ਕਿਵੇਂ
ਰੇਸ ਖਿੱਚਦਾ ਤੂੰ ਹੱਥ ਦੀ,
ਹੱਥ ਦੀ ਰੇਸ, ਹੱਥ ਦੀ ਰੇਸ ਕਿਵੇਂ?
ਉਹ ਤੂੰ ਸਮਝ ਲੈ ਬੱਚਾ, ਹੁਣ ਮੈਂ ਬਾਹਲੇ ਕੋਡ ਵਰਡ ਦੱਸ ਨਹੀਂ ਸਕਦਾ।
ਅੱਛਾ ਹੱਥ ਦੀ ਰੇਸ ਕਿਹਦਾ ਹੁਣ ਮੈਂ ਵੇਖੋ ਯਾਰ।
ਹਾਂ ਰੇਸ ਖਿੱਚਦਾ ਤੂੰ। ਤੇਰਾ ਵਿਆਹ ਵੀ ਨਹੀਂ ਹੋਇਆ ਬੱਚਾ, ਵਿਆਹ ਵੀ ਨਹੀਂ ਹੋਇਆ ਤੇਰਾ?
ਹੈਂ ਵਿਆਹ ਤਾਂ ਹੋਇਆ ਬਾਬਾ ਮੇਰਾ।
ਹੋਇਆ ਵੀ ਆ?
ਹਾਂ
ਕਹਿ ਨਹੀਂ ਸਕਦੇ ਬੱਚਾ। ਮੁੰਡਾ ਵੀ ਆ ਬੱਚਾ ਤੇਰੇ ਇੱਕ।
ਫਿਰ ਇਹ ਮੁੰਡਾ ਤਾਂ ਹੈਗਾ ਬਾਬਾ। ਕਿਆ ਬਾਤ ਆ, ਤੁਸੀਂ ਦੇਖ ਸਕਦੇ ਹੋ ਦੋਸਤੋ, ਅੱਜ ਕੱਲ੍ਹ ਦੇ ਆਸ਼ਕ ਜਿਹੜੇ ਹੈਗੇ ਉਹ ਬਾਬੇ ਬਣ ਗਏ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ, ਇਹੋ ਜਿਹੇ ਕੰਮਾਂ 'ਚ ਕੁਛ ਨਹੀਂ ਪਿਆ। ਆਪਦਾ ਪਰਿਵਾਰ ਵੇਖੋ, ਆਪਦਾ ਜੀਵਨ ਵੇਖੋ, ਆਪਾਂ ਜ਼ਿੰਦਗੀ ਕਿਹੜੀ ਜੀਣੀ ਆ ਉਹ ਵੇਖੋ ਤੁਸੀਂ। ਇਹੋ ਜਿਹੀਆਂ ਲਾਈਨਾਂ ਦੇ ਵਿੱਚ ਨਾ ਜਾਓ, ਕਿਉਂਕਿ ਆਪਾਂ ਨੂੰ ਕਿਸੇ ਚੀਜ਼ ਬਾਰੇ ਗਿਆਨ ਤਾਂ ਹੁੰਦਾ ਨਹੀਂ, ਆਪਾਂ ਉਹ ਚੀਜ਼ 'ਚ ਵੜ ਜਾਂਦੇ ਹਾਂ, ਪਰ ਬਾਅਦ ਵਿੱਚ ਆਪਾਂ ਪਛਤਾਉਂਦੇ ਹਾਂ। ਇਸ ਕਰਕੇ ਆਪਦੇ ਮਾਂ ਪਿਓ ਬਾਰੇ ਸੋਚੋ, ਆਪਦੇ ਪਰਿਵਾਰ ਬਾਰੇ ਸੋਚੋ, ਆਪਦਾ ਜ਼ਿੰਦਗੀ ਬਾਰੇ ਸੋਚੋ, ਅੱਗੇ ਵਧਣ ਵਾਸਤੇ ਸੋਚੋ, ਪਰ ਇਹ ਕੰਮਾਂ ਤੋਂ ਦੂਰ ਰਹੋ। ਹੁਣ ਇਹ ਇਸ ਦੀ ਛੋਟੀ ਉਮਰ ਹੈ, ਇਹ ਛੋਟੀ ਉਮਰ ਦੇ ਵਿੱਚ ਬਾਬਾ ਬਣ ਗਿਆ, ਕੀ ਸਿੱਖਿਆ ਦੇਊਗਾ, ਕਿਹੜੀ ਇਹ ਭਗਤੀ ਕਰਦਾ, ਕੀ ਨਾਂ ਦੇਊਗਾ, ਕੀ ਕਰੂਗਾ ਸਿਸਟਮ, ਕੁਝ ਨਹੀਂ ਪਤਾ। ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਰਹੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।